ਜਿਹੜੀਆਂ ਕੁੜੀਆਂ ਨੂੰ ਉਹਨਾਂ ਦੇ ਘਰ ਵਾਲੇ AC ਨਹੀਂ ਦਵਾਉਂਦੇ, ਆਹ ਵੀਡੀਓ ਆਪਣੇ ਆਪਣੇ ਘਰ ਵਾਲਿਆਂ ਨੂੰ ਸੈਂਡ ਕਰ ਦਿਓ। AC ਜਮਾ ਆਸਾਨ ਕਿਸ਼ਤਾਂ ਤੇ। AC ਤੋਂ ਇਲਾਵਾ ਵਾਸ਼ਿੰਗ ਮਸ਼ੀਨ ਇਹ ਵੀ ਕਿਸ਼ਤਾਂ ਤੇ ਬਾਈ?
ਪੂਰੀਆਂ ਕਿਸ਼ਤਾਂ ਤੇ ਜੀ ਵੀ।
ਤੇ 58 ਡਿਗਰੀ ਤਾਪਮਾਨ ਹੋਣਾਗਾ। ਪਹਿਲਾਂ ਪਹਿਲਾਂ AC ਲੈ ਲਓ, ਫਿਰ AC ਮੁੱਕ ਜਾਣਗੇ, ਕੰਪਨੀ ਵਾਲੇ ਹੱਥ ਖੜੇ ਕਰ ਜਾਣਗੇ। ਆਹ ਵੇਖੋ, ਆਹ ਪਏ ਨੇ AC ਸਾਰੀਆਂ ਕੰਪਨੀਆਂ ਦੇ, LCDਆਂ ਪਈਆਂ ਨੇ। ਵਾਸ਼ਿੰਗ ਮਸ਼ੀਨ ਜਿਹੜੀ ਮਰਜ਼ੀ ਲੈ ਲਓ, LCD ਜਿੱਡੀ ਮਰਜ਼ੀ ਲੈ ਲਓ। ਆਹ ਆ ਗਏ ਫਰਿੱਜ, ਅਲਮਾਰੀਆਂ ਜਿੱਡੇ ਜਿੱਡੇ ਫਰਿੱਜ, ਵੱਡੇ ਫਰਿੱਜ, ਡੀਪ ਫਰਿੱਜ ਵੀ ਮਿਲ ਜਾਣਗੇ ਬਾਈ?
ਪੂਰੇ ਮਿਲ ਜਾਣਗੇ, ਡੀਪ ਫਰਿੱਜ ਵੀ ਬਈ, ਵਾਟਰ ਕੂਲਰ ਵੀ।
ਤੇ ਇਸ ਤੋਂ ਇਲਾਵਾ ਆ ਗਏ ਜੀ, ਆਹ ਦੇਖੋ ਆਰਓ, ਆਰਓ ਵੀ ਹਰੇਕ ਕੰਪਨੀ ਦਾ ਮਿਲ ਜੂਗਾ। ਆਹ ਆ ਗਿਆ ਕਿ ਜਿਹੜਾ ਪਕਾਉਂਦਾ ਹੁੰਦਾ ਚੀਜ਼ਾਂ ਨੂੰ ਕੱਲੀ ਗਰਮ ਹਵਾ ਨਾਲ, ਏਅਰ ਫਰਾਈ।
ਏਅਰ ਫਰਾਇਰ ਜੀ,
ਇਸ ਤੋਂ ਇਲਾਵਾ ਚਾਹ ਬਣਾਉਣ ਵਾਲੇ ਜੱਗ ਆ ਗਏ। ਫਿਰ ਪਏ ਨੇ ਇਨਵਰਟਰ, ਸਾਰਾ ਬ੍ਰਾਂਡ ਮਿਲੂਗਾ। ਮਿਲੂ ਕਿੱਥੋਂ? ਸਾਡੇ ਮਾਨਸਾ ਸ਼ਹਿਰ ਤੋਂ। ਜਿਹੜੀਆਂ ਕਿਸ਼ਤਾਂ ਨੇ ਬਾਈ, ਕਿੰਨਾ ਦਾਇਰਾ ਰੱਖਿਆ ਗਾ?
50 ਕਿਲੋਮੀਟਰ ਤੱਕ।
ਵੀਡੀਓ ਮਾਨਸਾ ਵਾਲੇ ਦੋਸਤਾਂ ਨੂੰ ਜਰੂਰ ਸੈਂਡ ਕਰ ਦਿਓ। ਇੱਕ ਵਾਰ ਲੋਕੇਸ਼ਨ ਦੱਸ ਦਿਓ ਜੀ।
ਜੈਨ ਸਕੂਲ ਵਾਲੀ ਗਲੀ 'ਚ ਯੂਕੋ ਬੈਂਕ ਦੇ ਨਾਲ ਵਿੱਕੀ ਮਾਖੀ ਦੁਕਾਨ ਜੀ।
ਤੇ ਹਾਂ, ਕਿੰਨੇ ਦਾ?
ਸਰਪੰਚ, ਆ ਪਤਾ ਕਿੰਨੇ ਦਾ ਸੀ? 1.5 ਟਨ ਦਾ 30,000 ਰੁਪਏ ਦਾ, ਮੈਂ ਤਾਂ ਲੈ ਲੈ ਦੋ।
10 ਸਾਲ ਦੀ ਗਾਰੰਟੀ, ਸਿਰਫ 30,000 ਰੁਪਏ ਤੋਂ AC ਸ਼ੁਰੂ। ਵੀਡੀਓ ਸ਼ੇਅਰ ਕਰ ਦਿਓ, ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੇ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।